ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਦੁਗਲਵਾਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਘਰੋਂ ਦੋਸਤੋ ਪਹਿਲੀ ਵੀਡੀਓ ਆ ਆਪਣੀ। ਫਾਰਮ ਵੀ ਹੈਗਾ ਦੋਸਤੋ, ਵਹਿੜਾਂ ਦਾ ਫਾਰਮ ਵੀ ਆ ਤੇ ਨਾਲ ਦੀ ਨਾਲ ਸੇਲ ਪਰਚੇਜ ਦਾ ਕੰਮ ਆ। ਕੋਈ ਦੋ ਤਿੰਨ ਨਗ ਜਿਹੜੇ ਆ ਇਸ ਘਰੇ ਆ ਜਾਂਦੇ ਆ, ਸੇਲ ਪਰਚੇਜ ਦਾ ਕੰਮ ਆ। ਪਸ਼ੂ ਦੋ ਤਿੰਨ ਨਗ ਹੀ ਹੁੰਦੇ ਆ ਦੋਸਤੋ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਤੇ ਖਾਸ ਵਿਜ਼ਿਟ ਦੋਸਤੋ ਪਿੰਡ ਦੁਗਲ ਵਾਲੇ ਕਰਨੀ ਆ। ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਚੜ੍ਹਦੇ ਪਾਸੇ ਵੱਲ ਪਿੰਡ ਆ ਦੁਗਲ ਵਾਲਾ। ਝੰਡੇਰ ਪਿੰਡ ਇੱਕ ਪਾਸੇ ਰਹਿ ਜਾਂਦਾ, ਬਿਲਕੁਲ ਨਜ਼ਦੀਕ ਝੰਡੇਰ ਪਿੰਡ ਆ। ਰਸੂਲਪੁਰ ਨਹਿਰਾਂ ਪਿੰਡ ਦੀ ਥੋੜ੍ਹੀ ਦੂਰੀ ਹੈਗੀ ਆ। ਤੇ ਤਰਨਤਾਰਨ ਸਾਹਿਬ ਤੋਂ ਵੀ ਦੋਸਤੋ ਕੋਈ ਦੋ ਤਿੰਨ ਤਿੰਨ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਦੁਗਲ ਵਾਲੇ ਦੀ। ਤਿੰਨ ਪਸ਼ੂ ਦਿਖਾਵਾਂਗੇ ਤੁਹਾਨੂੰ ਇਸ ਘਰੋਂ। ਇੱਕ ਮੱਝ ਸੂਈ ਸਵਾਈ ਆ ਤੇ ਵਹਿੜਾਂ ਵੀ ਸੂਈਆਂ ਨੇ। ਬਾਕੀ ਦੋ ਟਾਈਮ ਤਸੱਲੀ ਤੁਸੀਂ ਘਰ ਆਣ ਕੇ ਕਰ ਸਕਦੇ ਜੇ, ਪਸ਼ੂ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਹਰ ਵਾਰ ਆਪਣੀ ਅਪੀਲ ਹੁੰਦੀ ਹੈ ਖਰੀਦਦਾਰ ਵੀਰਾਂ ਦੇ ਅੱਗੇ, ਜੇਕਰ ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਵੀਰ ਤੇ ਚੌਂ ਥਣਾਂ ਦਾ ਤਿੱਪ ਕੇ ਆਪਣੀ ਭਰਾ ਕੇ ਵੀ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਤੇ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਦੋਸਤੋ ਅੱਜ ਤੁਸੀਂ ਨੋਟ ਕਰ ਲਓ ਨੌ ਮਾਰਚ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਵੈਸੇ ਚੁਵਾਈ ਦਾ ਸਮਾਂ ਜਿਹੜਾ ਦੋਸਤੋ ਆਲਮੋਸਟ ਹੋਇਆ ਪਿਆ। ਤੇ ਬਾਕੀ ਰੇਟ ਭਾਅ ਪੜਤਾ, ਦੁੱਧ ਹੁਣ ਕਿੰਨਾ ਇਹਨਾਂ ਵਹਿੜਾਂ ਦੇ ਥੱਲੇ ਹਾਜ਼ਰ ਆ, ਉਹ ਪੂਰੀ ਗੱਲਬਾਤ ਕਰ ਲੈਂਦੇ ਆ ਵੀਰ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਅੱਛਾ ਵੀਰ ਜੀ, ਇੱਕ ਤਾਂ ਇਹ ਆਪਣੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ ਵੀ ਸੇਲ ਪਰਚੇਜ ਦਾ ਕੰਮ ਆ, ਕੋਈ ਦੋ ਤਿੰਨ ਨਗ ਆ ਜਾਂਦੇ ਆਪਣੇ ਕੋਲ,
ਹਾਂਜੀ, ਮਾੜਾ ਮੋੜ ਕਰ ਲਈਦਾ ਜੀ ਜੇ ਕੋਈ ਆਵੇ ਤਾਂ।
ਵਿਕਰੀ ਵਾਲੇ ਆ ਜਾਂਦੇ ਆ ਪਸ਼ੂ, ਠੀਕ ਆ ਜੀ।
ਹਾਂਜੀ।
ਤੇ ਅੱਜ ਫਿਲਹਾਲ ਆਪਣੇ ਕੋਲ ਜਿੱਦਾਂ ਕਿ ਦੋ ਵਹਿੜਾਂ ਆਪਾਂ ਇਹ ਦੇਖ ਰਹੇ ਆ, ਇਹ ਵਿਕਾਊ ਆ ਤੇ ਇੱਕ ਲਾਸਟ ਵਿੱਚ ਜਿਹੜੀ ਆਪਾਂ ਮੱਝ ਦਿਖਾ ਦਾਂਗੇ।
ਹਾਂਜੀ।
ਪਸ਼ੂ ਸਾਰੇ ਸੂਏ ਸਵਾਏ ਆ ਜੀ, ਠੀਕ ਆ ਜੀ।
ਹਾਂਜੀ, ਸੂਏ ਸਾਰੇ।
ਤੇ ਇੱਕ ਆਪਣਾ ਨਾਮ ਦੱਸ ਦਿਓ ਵੀਰ ਜੀ।
ਬਲਦੇਵ ਸਿੰਘ ਨਾਂ ਜੀ।
ਬਲਦੇਵ ਸਿੰਘ ਆ ਜੀ।
ਹਾਂਜੀ।
ਅੱਛਾ ਵੀਰ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਕਰਾਂਗੇ।
ਹਾਂਜੀ।
ਇਹਦੀ ਡਿਟੇਲ ਸਾਂਝੀ ਕਰ ਦਈਏ ਵੀ ਇਹ ਸੂਆ ਕਿੰਨਵਾਂ ਸੂਈ ਆ?
ਇਹ ਦੂਜੇ ਸੂਏ ਸੂਈ ਆ ਜੀ।
ਦੂਜਾ ਸੂਆ ਜੀ, ਠੀਕ ਆ ਜੀ।
ਹਾਂਜੀ। ਤੇ ਵੀਹ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ।
ਵੀਹਾਂ ਦਿਨਾਂ ਦੀ ਸੂਈ ਆ।
ਹਾਂਜੀ।
ਬੱਚਾ ਮਗਰ ਬੱਚਾ ਜੀ।
ਆਹ ਬੱਚਾ ਜੀ ਇਹਦਾ, ਵੱਛਾ ਜੀ ਮਗਰ।
ਲਓ ਜੀ। ਸੋ ਦੋਸਤੋ ਵੀਹਾਂ ਕੁ ਦਿਨਾਂ ਦੀ ਸੂਈ ਆ, ਸੂਆ ਦੂਜਾ ਆ, ਮਗਰ ਬੱਚਾ ਤੁਸੀਂ ਵੇਖ ਸਕਦੇ ਜੀ, ਬਿਲਕੁਲ ਜੈਡ ਬਲੈਕ, ਇੱਕ ਰੰਗ ਕਾਲਾ, ਇਹ ਮਗਰ ਬੱਚਾ ਮੇਲ ਕਾਫ ਆ।
ਹਾਂਜੀ। ਹਾਂਜੀ।
ਤੇ ਸੂਆ ਦੂਜਾ। ਤੇ ਅੱਜ ਵੀਰ ਬਲਦੇਵ ਜਿੱਦਾਂ ਕਿ ਵੀਹਾਂ ਕੁ ਦਿਨਾਂ ਦੀ ਸੂਈ ਆ ਤੇ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਹਾਂਜੀ। ਇਹ ਸੋਲਾਂ ਲੀਟਰ ਦੁੱਧ ਇਹਦੇ ਥੱਲੇ ਆ ਪੂਰਾ।
ਸੋਲਾਂ ਲੀਟਰ, ਠੀਕ ਹੈ ਜੀ,
ਹਾਂਜੀ। ਅੱਖ ਨੂੰ ਭਾਵੇਂ ਸਤਾਰਾਂ ਅਠਾਰਾਂ ਵੀ ਆਖੀ ਜਾਈਏ, ਪਰ ਜੋ ਮਿਣ ਕੇ ਦਵਾਂਗੇ, ਕੰਡਾ ਕੋਲ ਆਪਣਾ, ਤੇ ਸੋਲਾਂ ਲੀਟਰ ਦੁੱਧ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਸੋਲਾਂ ਲੀਟਰ ਵੀਹਾਂ ਦਿਨਾਂ ਦੀ ਸੂਈ, ਦੂਜਾ ਸੂਆ।
ਹਾਂਜੀ।
ਬਾਕੀ ਠੰਡੀ ਧੀਰੀ ਸੀਲ ਸਲਾਗਾ ਤੁਸੀਂ ਦੇਖ ਸਕਦੇ ਜੀ, ਠੀਕ ਹੈ ਜੀ। ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਜ਼ਰੂਰ ਆਪਾਂ ਤਸੱਲੀ ਕਰਵਾ ਦਿੰਦੇ ਆ ਤੋਰਨ ਤੋਂ ਪਹਿਲਾਂ ਇੱਕ ਵਾਰ ਆਹ ਦੇਖ ਕੇ ਚੈੱਕ ਕਰੋ, ਠੀਕ ਹੈ। ਆਹ ਲਓ ਜੀ, ਇਹ ਮਗਰਲੇ ਥਣ ਸੀ ਦੋਸਤੋ, ਇਹ ਅਗਲੇ ਥਣ ਦੀ ਚਵਾਈ, ਠੀਕ ਆ। ਇਹ ਉਲਟ ਬਹਿਣੀ ਵਾਲੇ ਅਗਲੇ ਥਣ ਦੀ ਚਵਾਈ, ਠੀਕ ਹੈ ਜੀ।
ਧਾਰ ਬਹੁਤ ਪੋਲੀ ਅੱਗੇ
ਠੀਕ ਹੈ ਜੀ। ਅੱਛਾ ਵੀਰ ਬਲਦੇਵ, ਅੱਜ ਵੀਹਾਂ ਕੁ ਦਿਨਾਂ ਦੀ ਸੂਈ ਆ ਤੇ ਸਟਾਰਟਿੰਗ ਸੋਲਾਂ ਕੁ ਕਿਲੋ ਤੋਂ ਹੋਈ ਆ ਕਿ ਹੌਲੀ ਹੌਲੀ ਚੜ੍ਹ ਜੂਗੀ ਦੁੱਧ ਹੋਰ?
ਮੋਟਰ ਹੀ ਆ ਗਏ। ਨਹੀਂ, ਦੁੱਧ ਤੇ ਜੇ ਆਪਣੇ ਕੋਲ ਆਈਆਂ ਕੱਲ੍ਹ ਹੀ, ਜੇ ਦੁੱਧ ਸੇਵਾ ਕਰੇ ਤੇ ਚੜ ਸਕਦੀਆਂ ਦੁੱਧ ਐਵੇਂ ਆਖੀਏ।
ਹਾਂਜੀ, ਮਤਲਬ ਚਲੋ ਵਪਾਰ ਦਾ ਕੰਮ ਆ ਵੀ ਇੱਕ ਦੋ ਕੁ ਦਿਨ ਪਸ਼ੂ ਆਇਆ, ਅੱਗੇ ਕੋਈ ਚੰਗਾ ਖਰੀਦਦਾਰ ਵੀਰ ਲੈ ਗਿਆ, ਸੇਵਾ ਚੰਗੀ ਕਰ ਲੂ ਤਾਂ ਦੁੱਧੋਂ ਕੋਈ ਕਿਲੋ ਖੰਡ ਹੋ ਸਕਦਾ ਵੀ ਵੱਧ ਵੀ ਸਕਦੀ ਹੈ ਚੀਜ਼।
ਹਾਂਜੀ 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 ਚੜ ਸਕਦੀ ਹੈ।
ਤੇ ਇਹਨੂੰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ।
ਹਾਂਜੀ।
ਲਓ ਵੀ ਦੋਸਤੋ, ਇਹ ਸੋਲਾਂ ਕਿਲੋ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਬਾਕੀ ਫਾਰਮ ਵੀ ਹੈਗਾ, ਫਾਰਮ ਵੀ ਆ। ਬਾਕੀ ਨਾਲ ਦੀ ਨਾਲ ਜਿਹੜਾ ਦੋਸਤੋ ਕੰਡਾ ਵੀ ਵੀਰ ਹੋਣਾ ਦੇ ਕੋਲ ਅਵੇਲੇਬਲ ਆ, ਕੋਈ ਇਹ ਗੱਲ ਨਹੀਂ ਹੈਗਾ ਕੋਈ ਵੀਰ ਸ਼ੱਕ ਜਾਂ ਕਿੰਤੂ ਪਰੰਤੂ ਚੋਂ ਰਹਿ ਜੇ। ਆਪਦਾ ਇੱਕ ਟਾਈਮ ਦੋ ਟਾਈਮ ਚੋ ਕੇ ਆਪਦਾ ਕੰਡਾ ਤੁਸੀਂ ਕਰ ਸਕਦੇ ਜੇ, ਠੀਕ ਆ। ਸੋਲਾਂ ਕਿਲੋ ਇਸ ਵੈੜ ਦੇ ਥੱਲੇ ਦੁੱਧ ਹੁਣ ਹਾਜ਼ਰ ਹੈ, ਠੀਕ ਆ। ਬਾਕੀ ਚੋਣ ਚਾਣ ਦੀ ਬਿਲਕੁਲ ਇੱਕ ਨੰਬਰ ਆ, ਉਹ ਤੁਹਾਨੂੰ ਕੋਈ ਦੋ ਦੋ ਧਾਰਾਂ ਮਾਰ ਕੇ ਵਿਖਾਉਣ ਦਾ ਇਹੋ ਪਰਪਸ ਆ ਵੀ ਕੋਈ ਵੀਰ ਦੂਰੋਂ ਨੇੜਿਓਂ ਸੌਦਾ ਕਰਦਾ ਤੇ ਉਹ ਆਪਣਾ ਤੁਸੀਂ ਤਸੱਲੀ ਨਾਲ ਵੇਖ ਸਕਦੇ ਜੇ, ਠੀਕ ਆ ਜੀ। ਆ ਲਿਓ ਜੀ ਮੋੜ ਦੀ।
ਬਾਕੀ ਬੱਚੇ ਦੱਸ ਦਈਏ, ਬੱਚੇ ਨਹੀਂ ਜੇ ਕਿਤੇ ਥੱਲੇ ਛੱਡਿਆ ਅਸੀਂ, ਬਾਕੀ ਕਿਸੇ ਦੀ ਮਰਜ਼ੀ ਆ ਛਡਾਉਣੇ ਹੁਣ ਛਡਾ ਸਕਦਾ।
ਠੀਕ। ਅੱਛਾ, ਬੱਚੇ ਨਹੀਂ ਮਤਲਬ ਕਿ ਚੁੰਘਾਉਂਦੇ ਆਪਾਂ ਥੱਲੇ?
ਹਾਂਜੀ, ਨਾ ਕੱਟੀ ਨੂੰ ਚੰਘਾਇਆ ਕਿਤੇ ਨਾ ਇਹਨੂੰ ਹੀ, ਤੇ ਮਗਰੋਂ ਵੀ ਨਹੀਂ ਇਹਨਾਂ ਨੇ ਆਂਦੇ ਇਦਾਂ ਹੀ ਆਂਦੇ ਵੀ ਅਸੀਂ ਚੰਗਾਉਂਦੇ ਨਹੀਂਗੇ।
ਠੀਕ ਹੈ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਬਾਟੇ ਬੂਟੇ ਦੁੱਧ ਪੀਂਦੇ ਕਿ ਲੋੜ ਹੀ ਨਹੀਂ ਪੈਂਦੀ ਕਿ ਪੱਠੇ ਡੱਕੇ ਦੀ ਹੈ?
ਬਾਕੀ ਕਿਸੇ ਨੇ ਨਹੀਂ ਪਿਆਈ ਦਾ ਦੁੱਧ ਦੇ ਉਦਾਂ।
ਅੱਛਾ ਠੀਕ ਹੈ।
ਹਾਂਜੀ,
ਤੇ ਵੀਰ ਬਲਦੇਵ ਕੀ ਕਰਦੇ ਹੋ, ਮੁੱਲ ਕੀ ਰਹੂਗਾ ਦਾ ਲੈਣ ਦੇਣ ਵਾਲੀ ਗੱਲਬਾਤ?
ਲੈਣ ਦੇਣ ਤੇ ਮੁੱਲ ਤੇ ਪੈਂਹਠ ਹਜ਼ਾਰ ਰੁਪਈਆ ਕਰਦੇ ਆਪਾਂ।
ਅੱਛਾ ਜੀ।
ਹਾਂਜੀ,
ਤੇ ਹਾਂ ਨਾ ਕਿੱਥੋਂ ਕੁ ਤੱਕ ਹੋ ਜੂਗੀ ਵੀ ਜਿੱਥੋਂ ਤੱਕ ਵੀ ਲਾਸਟ ਵੀ ਦੇਣੀ ਦੇਣੀ ਆਪਾਂ ਵੀ ਕੋਈ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਵਾਲੀ ਗੱਲਬਾਤ?
ਕਰ ਲਾਂਗੇ ਕੋਈ ਦੋ ਚਾਰ ਹਜ਼ਾਰ ਘਾਟਾ ਵਾਧਾ।
ਦੋ ਚਾਰ ਹਜ਼ਾਰ ਨਹੀਂ, ਫਾਈਨਲ ਫਾਈਨਲ ਦੱਸ ਦਈਏ ਵੀ ਇੱਕ ਰਸਤਾ ਮਿਲ ਜੇ ਭੈਣ ਭਰਾਵਾਂ ਨੂੰ ਵੀ ਜਿੱਥੋਂ ਕੁ ਤੱਕ ਤੁਹਾਡੇ ਨਾਲ ਸਾਈ ਬਿਆਨਾ ਕਰ ਲੇ, ਕਸਰਾਂ ਕੁਸਰਾਂ ਕੱਢ ਕੇ ਗੱਲ ਕਰ ਲਈਏ।
ਹਾਂਜੀ, ਚਲੋ ਬਾਹਰ ਦੀ ਦੇ ਦਾਂਗੇ, ਕਰੇ ਕੋਈ ਫੋਨ ਫਿਰ ਆਪਾਂ ਕਰ ਲਾਂਗੇ ਵਾਧਾ ਘਾਟਾ, ਜਿੱਥੇ ਵੀ ਗੱਲ ਬਣੂਗੀ ਕਰਾਂਗੇ ਮਾਨ ਤਾਨ ਅਗਲੇ ਦਾ।
ਬਾਹਰ ਚ ਵੀ ਹੋ ਜਾਊਗਾ ਮਾਨਤਨ ਵੈਸੇ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਫੋਨ ਕਰ ਲਿਓ ਤੁਸੀਂ, ਨੰਬਰ ਸਕਰੀਨ ਤੇ ਚੱਲ ਰਹੇ ਆ। ਬਾਹਠ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ। ਤੇ ਡਿਮਾਂਡ ਚਾਹੇ ਪੈਂਹਠ ਹਜ਼ਾਰ ਆ। ਸੋ ਬਾਕੀ ਕੋਈ ਵੀਰ ਆਪਣੀ ਆ ਕੇ ਤਸੱਲੀ ਕਰ ਸਕਦਾ, ਠੀਕ ਹੈ।
ਹਾਂਜੀ, ਬਹੁਤ ਠੰਡੀਆਂ ਵਾ, ਜਿੱਦਾਂ ਮਰਜ਼ੀ।
ਲਓ ਜੀ, ਠੀਕ ਹੈ ਜੀ। ਸੋ ਜਿੱਦਾਂ ਮਰਜ਼ੀ ਬੈਠ ਕੇ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ। ਚੋਣ ਚਾਣ ਇੱਕ ਨੰਬਰ ਆ, ਕੋਈ ਧਾਰਾ ਮਾਰ ਕੇ ਵਿਖਾਉਣ ਦਾ ਜਿਹੜਾ ਮਕਸਦ ਇਹੋ ਹੀ ਆ।
ਕੋਈ ਭੂੜ ਸਿੱਟਾ ਨਹੀਂ, ਕੋਈ ਇਹ ਨਹੀਂ ਗੱਲ ਗੱਲ ਨਹੀਂ ਵੀ ਮੱਝ ਨੂੰ ਜਿੱਦਾਂ ਮਰਜ਼ੀ, ਕੋਈ ਬਾਈ ਨਹੀਂ, ਕੋਈ ਸਾਈ ਨਹੀਂ, ਕੋਈ ਧਾਰ ਦਾ ਕੋਈ ਇੱਕ ਮਾਸਾ ਨਾ ਫਰਕ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ। ਅੱਛਾ ਵੀਰ ਬਲਦੇਵ, ਅਗਲੇ ਸੈਕਿੰਡ ਨੰਬਰ ਤੇ ਉਸ ਬੈਡ ਦੀ ਆਪਾਂ ਡਿਟੇਲ ਕਰ ਦਈਏ ਸਾਂਝੀ। ਆ ਜਾਓ ਜੀ।
ਹਾਂਜੀ,
ਇਹ ਸੂਆ ਕਿੰਨਵਾਂ ਸੂਈ ਆ ਆਪਣੇ ਕੋਲ ਜੀ?
ਇਹ ਪਹਿਲਾ ਸੂਆ ਜੀ।
ਪਹਿਲਾਂ ਨਹੀਂ ਆ।
ਹਾਂਜੀ, ਇਹ ਪਹਿਲਣੇ ਦੋ, ਇਹਨੂੰ ਵੀ ਦਿਨ ਇੰਨੇ ਕੁ ਹੋ ਹੀ ਗਏ ਨੇ, ਅਠਾਰਾਂ ਕੁ ਦਿਨ ਹੋ ਗਏ ਨੇ ਇਹਨੂੰ।
ਠੀਕ ਆ ਜੀ। ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਆ? ਅਠਾਰਾਂ ਵੀਹ ਕੁ ਦਿਨਾਂ ਦਾ ਇੱਥੇ ਕੁ ਹੋਊਗਾ ਆਈਡੀਆ ਜੀ।
ਹਾਂਜੀ, ਇੰਨਾ ਕੁ ਹੋ ਗਿਆ।
ਬੱਚਾ ਇਹਦੇ ਮਗਰ ਵੀ ਮੇਲ ਕਾਫੀ ਹੈ ਜੀ।
ਹਾਂਜੀ, ਮੇਲ ਕਾਫੀ।
ਲਓ, ਇਹਦੇ ਮਗਰ ਵੀ ਬੱਚਾ ਦੋਸਤੋ।
ਹਾਂਜੀ,
ਇਹ ਪਹਿਲਾ ਸੂਆ ਸੂਈ ਆ ਤੋਂ ਅਠਾਰਾਂ ਵੀਹ ਕੁ ਦਿਨ ਆਈਡੀਆ ਮੰਨ ਲਿਓ। ਬਾਕੀ ਪ੍ਰਿੰਟ ਪ੍ਰਿੰਟ ਦੋ ਵਹਿੜਾਂ ਦਾ ਚੰਗਾ, ਵਾਈਟ ਰੰਗ ਦੇ ਵਿੱਚ ਆ, ਠੀਕ ਹੈ ਜੀ, ਵਾਈਟ ਤੇ ਬਲੈਕ ਡੱਬ ਨੇ ਵਿੱਚ। ਸੋ ਥਣ ਥੁਣ ਦੀ ਕੁਆਲਿਟੀ ਤੁਹਾਨੂੰ ਇੱਕ ਵਾਰੀ ਜ਼ਰੂਰ ਨੇੜੇ ਤੋਂ ਦਿਖਾਉਣੇ ਆ। ਥਣ ਬਹੁਤ ਸੋਹਣਾ ਵੇਖੋ ਜੀ, ਮੱਝਾਂ ਦਾ ਥਣ ਆਪਾਂ ਕਹਿ ਦਿੰਦੇ ਆ ਵੀ ਦੋਹਰਾ ਥਣ। ਆਹ ਲਓ, ਆਹ ਲਓ ਜੀ। ਅੱਛਾ, ਤੇ ਬਲਦੇਵ ਬਾਈ ਜੀ, ਇਹਦੇ ਥੱਲੇ ਫਿਰ ਹੁਣ ਦੁੱਧ ਕਿੰਨਾ ਕਾ?
ਇਹਦੇ ਥੱਲੇ ਦੁੱਧ ਦੇ ਮਿੰਟ ਵਾਲਾ ਉੱਨੀ ਕਿੱਲੋ ਹੀ ਆ ਚੋਣ ਵਾਲਾ।
ਹਾਂਜੀ, ਉੱਨੀ ਕਿੱਲੋ ਆ।
ਹਾਂਜੀ, ਪਰ ਅਠਾਰਾਂ ਗਿਣ ਕੇ ਕੋਈ ਲੈ ਜੇ, ਭਾਵੇਂ ਆਨਲਾਈਨ ਲੈ ਜੇ ਅਠਾਰਾਂ ਦਾ।
ਅੱਛਾ ਜੀ, ਵੀ ਅਠਾਰਾਂ ਮੰਨ ਕੇ ਸੌਦਾ ਮਾਰ ਲਿਆ ਆਪਣੇ ਨਾਲ।
ਹਾਂਜੀ, ਮਾਰ ਲੈ ਭਾਵੇਂ ਆਨਲਾਈਨ ਕਰ ਲੈ, ਜੋ ਮਰਜ਼ੀ ਕਰ।
ਲੈ ਵੀ ਲਓ ਦੋਸਤੋ, ਅਠਾਰਾਂ ਕਿਲੋ ਦੁੱਧ ਜਿਹੜਾ ਕਿਸੇ ਵੀਰ ਨੇ ਚੋ ਲੈਣਾ ਜਾਂ ਕਿਸੇ ਵੀਰ ਨੇ ਮੰਨ ਕੇ ਖਰੀਦਣਾ ਵੀ ਹੋਊਗਾ ਪਲੱਸ ਹੀ ਵੈਸੇ, ਠੀਕ ਆ, ਪਰ ਅਠਾਰਾਂ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਨਿਕਲੂਗਾ ਦੁੱਧ ਉੱਨੀ ਕਿਲੋ ਹੀ।
ਹਾਂਜੀ, ਹੈਗਾ ਉੱਨੀ ਕਿੱਲੋ ਹੀ ਇਹਦੇ ਥੱਲੇ। ਹਾਂਜੀ, ਤੇ
ਬਾਕੀ ਅਠਾਰਾਂ ਵੀਹਾਂ ਕੁ ਦਿਨਾਂ ਦੀ ਸੂਈ ਆ, ਪਹਿਲਾ ਸੂਆ, ਮਗਰ ਬੱਛਾ ਮੇਲ ਕਾਫ।
ਹਾਂਜੀ,
ਲਿਆਓ ਵੀਰ ਬਲਦੇਵ, ਖੋਲ ਕੇ ਇਹਨੂੰ ਤੋਰ ਗਈ ਇੱਕ ਵਾਰੀ। ਬਾਕੀ ਥਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਦੋਸਤੋ, ਬਹੁਤ ਘੱਟ ਇਹੋ ਜਿਹਾ ਥਣ ਆਪਾਂ ਵਹਿੜਾਂ ਨੂੰ ਦੇਖਦੇ ਹਾਂ, ਜ਼ਿਆਦਾਤਰ ਮੱਝਾਂ ਦਾ ਥਣ ਆਪਾਂ ਤਾਂ ਹੀ ਕਹਿ ਦਿੰਦੇ ਹਾਂ ਵੀ ਮੱਝਾਂ ਦਾ ਥਣ ਲੱਗਾ, ਠੀਕ ਆ।
ਹਾਂ, ਨਾਲੇ ਇਹੋ ਜਿਹਾ ਲੱਭਦਾ ਨਹੀਂ।
ਸੁਬਾਹ ਚਵਾਈ ਦਾ ਸਮਾਂ ਵੀ ਵੀਰ ਬਲਦੇਵ ਸਿੰਘ ਦੱਸ ਦਈਏ, ਕਿੰਨੇ ਤੋਂ ਕਿੰਨੇ ਵਜੇ ਮਾਰਨਿੰਗ ਸੁਬਾਹ ਜਿਹੜੀ ਚਵਾਈ ਕਰਦੇ ਪਏ ਆਪਾਂ?
ਚੋਣ ਦਾ ਟਾਈਮ ਤੇ ਹੋ ਹੀ ਗਿਆ, ਸਵੇਰੇ ਵੀ ਆਪਾਂ ਉਦਾਂ ਦੇ ਛੇ ਵਜੇ ਚੋਈ ਦੀਆਂ ਵਾ।
ਅੱਛਾ ਜੀ,
ਇਹ ਵੇਲੇ ਇਸ ਵੇਲੇ ਡਹਿ ਪੈਂਦੀਆਂ, ਇਕੱਲੇ ਜਾਣੇ ਨੇ ਚੋਣੀਆਂ ਹੁੰਦੀਆਂ ਤੇ ਚੋ ਜਾ ਲੈਂਦਾ ਮੁੜ ਕੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਵੇਰਕੇ ਵਾਲੀ ਗੱਡੀ ਆਉਂਦੀ ਆ।
ਲਓ ਦੋਸਤੋ, ਛੇ ਤੋਂ ਛੇ ਵਜੇ ਦੀ ਚਵਾਈ ਆ, ਠੀਕ ਹੈ ਜੀ।
ਹਾਂ,
ਬਾਕੀ ਆਰਡਰ ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਖੂਬਸੂਰਤ ਥਣ ਭਾਂਡਾ। ਤੇ ਥਣ ਦੀ ਤਾਂ ਜਿਹੜੀ ਗੱਲ ਆ ਦੋਸਤੋ, ਪੁੱਛਣ ਦੀ ਜਾਂ ਕਹਿਣ ਦੱਸਣ ਦੀ ਬੜੀ ਲੋੜ ਹੀ ਨਹੀਂ ਗੀ, ਵੇਖਦਿਆਂ ਸਾਰ ਹੀ ਪਤਾ ਲੱਗ ਜਾਊਗਾ। ਤੇ ਇੱਥੇ ਰੋਕ ਲਿਓ ਜੀ। ਲਓ ਜੀ, ਠੀਕ ਹੈ ਜੀ, ਲੈ ਆਈਏ।
ਠੰਡੀਆਂ ਬੜੀਆਂ, ਠੰਡੀਆਂ ਲਾਉਣੀ ਕੋਈ ਗੱਲ।
ਮੈਨੂੰ ਤਾਂ ਵੰਗਾ ਵੁੰਗਾ ਪਾਉਣ ਦੀ ਲੋੜ ਵੀ ਨਹੀਂ ਵੈਸੇ ਇਹਨਾਂ ਨੂੰ।
ਹਾਂਜੀ, ਵੰਗਾ ਇਹਨੂੰ ਮਾੜਾ ਜਿਹਾ ਪਾ ਲਈਦਾ, ਦੂਜੀ ਨੂੰ ਨਹੀਂ ਪਾਈਦਾ।
ਆਹ ਠੀਕ ਹੈ ਜੀ।
ਹਾਂਜੀ, ਧਾਰਾ ਮਰਵਾ ਦਿੰਦੇ।
ਆ ਕੋਈ ਨਹੀਂ, ਮਾਰਦੇ ਦੋ ਦੋ ਧਾਰਾਂ ਇਹਨੂੰ ਵੀ। ਲਓ ਜੀ, ਠੀਕ ਹੈ। ਅੱਛਾ ਭਾਈ ਬਲਦੇਵ ਸਿੰਘ, ਇਹਦੀ ਫਿਰ ਡਿਮਾਂਡ ਕੀ ਕਰਦੇ ਪਏ ਆ?
ਇਹਦੀ ਪੈਂਹਠ ਹੀ ਕਰਦੇ ਆ।
ਪੈਂਹਠ।
ਹਾਂਜੀ।
ਰੇਟ ਦੋਵਾਂ ਦਾ ਸੇਮ ਹੀ ਹੈ ਤੇ ਛੋਟ ਛੱਪੇ ਵੀ ਸੇਮ ਹੀ ਆ ਕਿ ਜੇ ਵੱਧ ਕਰ ਦਈਏ ਤਾਂ?
ਹਾਂਜੀ, ਰੇਟ ਦੋਵਾਂ ਸੇਮ ਹੀ। ਨਹੀਂ, ਇਹ ਤਾਂ ਸਗੋਂ ਪਹਿਲਾਂ ਆ।
ਇਹ ਜ਼ਿਆਦਾ ਦੁੱਧ ਵਾਲੀ ਫਿਰ ਹੈ ਨਾ ਇਹਦਾ ਤਾਂ ਹੈ।
ਹਾਂਜੀ, ਇਹ ਤੇ ਸਗੋਂ
ਹਾਂ ਨਾ ਕਿੱਥੋਂ ਕੁ ਤੱਕ ਹੋ ਜੂਗੀ ਦੱਸ ਦਿਓ
ਇਹਦਾ ਕਰ ਲਾਂਗੇ ਦੋ ਹਜ਼ਾਰ ਰੁਪਈਆ ਘੱਟ।
ਤਰੇੜ ਤਰੂੜ ਦੀ ਹੈ।
ਹਾਂ ਹਾਂਜੀ।
ਠੀਕ ਆ ਜੀ। ਤੇ ਦੁੱਧ ਵੈਸੇ ਉੱਨੀ ਕਿਲੋ ਇਹਦੇ ਥੱਲੇ ਹੈ।
ਹਾਂਜੀ, ਇਹਦੇ ਬਿਲਕੁਲ
ਲਓ ਦੋਸਤੋ, ਦੁੱਧ ਉੱਨੀ ਕਿਲੋ ਹੀ ਆ, ਅਠਾਰਾਂ ਮੰਨ ਕੇ ਵੀ ਤੁਸੀਂ ਜਿਹੜੀ ਕੋਈ ਸਾਈ ਬਿਆਨਾ ਕਰ ਸਕਦੇ ਜੇ, ਠੀਕ ਆ।
ਹੈਗੀ ਪਹਿਲਣ ਆ, ਪਿਓਰ ਪਹਿਲਣ ਆ। ਹਾਂਜੀ
ਹੈ ਵੀ ਪਹਿਲਣਾ, ਬਾਕੀ ਖੂਬੀਆਂ ਖੂਬੀਆਂ ਕਰਮ ਵਾਲੀ ਦੇ ਵਿੱਚ।
ਹਾਂਜੀ ਹਾਂਜੀ, ਉਂਝ ਲੱਸੀ ਆ ਥੋੜੀ ਕਿ ਬਾਕੀ।
ਬਾਕੀ ਥਾਂ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਥਣ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਕੁਆਲਿਟੀ ਦਾ ਲੱਗਾ।
ਹਾਂਜੀ,
ਵਹਿੜਾਂ ਵੈਸੇ ਦੋਵੇਂ ਖੂਬਸੂਰਤ ਆ ਕਿਸੇ ਵੀਰ ਨੇ। ਅੱਛਾ ਭਾਈ ਬਲਦੇਵ, ਜੇਕਰ ਕੋਈ ਵੀਰ ਜੋੜੀ ਪਾਉਂਦਾ ਵਿੱਚੋਂ ਹੋ ਜਾਊਗਾ ਮਾਨਤਨ ਹੋਰ?
ਚਲੋ ਕਰ ਲਾਂਗੇ ਜੇ ਇਕੱਠੀਆਂ ਪਾਉਣ।
ਆ ਕਰ ਦਿਓ ਕਰ ਦਿਓ ਜਿੰਨਾ ਵੀ ਹੋ ਸਕਦਾ।
ਹਾਂਜੀ
ਤਾਂ ਦੋਸਤੋ ਵਹਿੜਾਂ ਦੋਵੇਂ ਖਰੀਆਂ ਨੇ। ਅੱਗੇ ਕੋਈ ਵੀਰ ਬਿਲਕੁਲ ਦੁੱਧ ਵਾਦਾ ਵੀ ਤੁਸੀਂ ਕੰਮ ਚਲਾਉਂਦੇ ਜੇ ਤੇ ਵਿੱਚ ਐਡ ਕਰਨਾ ਚਾਹੁੰਦੇ ਜੇ ਪਸ਼ੂ, ਤੇ ਦੋਵੇਂ ਜੋੜੀ ਪਾ ਲਓਗੇ ਤੇ ਵਿੱਚੋਂ ਥੋੜ੍ਹਾ ਬਹੁਤਾ ਮਾਨਤਾਨ ਹੋਰ ਗੁੰਜਾਇਸ਼ ਹੋ ਜਾਊਗੀ, ਠੀਕ ਆ। ਤੇ ਇਹ ਦੋ ਵਹਿੜਾਂ ਨੇ, ਠੀਕ ਆ ਜੀ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ। ਮੱਝ ਵੀ ਵਿਕਾਊ ਆ, ਸੇਲ ਕਰਦੇ ਪਏ ਨੇ ਵੀਰ ਹੋਣੀ।
ਹਾਂਜੀ।
ਇਹਦਾ ਵੀ ਕੋਈ ਚੰਗਾ ਦੁੱਧ ਦੱਸ ਰਹੇ ਆ, ਬਾਕੀ ਡਿਟੇਲ ਆਪਾਂ ਇਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਆ। ਬਲਦੇਵ ਭਾਈ, ਇਹਦੀ ਇੱਕ ਤਾਂ ਦੱਸ ਦਈਏ ਵੀ ਸੂਆ ਕਿੰਨਵਾਂ ਸੂਈ ਆ?
ਸੂਆ ਇਹ ਤੀਜਾ ਸੂਈ ਏ।
ਤੀਸਰੇ ਸੂਏ ਆ।
ਹਾਂਜੀ, ਮੱਝ ਕਰਦੀ ਆਪਣੀ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਗਾਵਾਂ
ਤੇ ਅੱਜ ਸੂਈ ਨੂੰ ਇਹਨੂੰ ਟਾਈਮ ਕਿੰਨਾ ਕੁ ਹੋ ਗਿਆ?
ਟਾਈਮ ਆ ਕੱਟੀ ਜੇ ਭਾਵੇਂ ਕੋਈ ਆਪਦੀ ਸਮਝ ਲਾ ਲੇ, ਦੋ ਮਹੀਨੇ ਲਾ ਲੇ, ਡੇਢ ਲਾ ਲੇ, ਜਿੰਨਾ ਹੀ ਦੁੱਧ ਦੱਧ ਫੁੱਲ ਛੱਡਿਆ।
ਦੋ ਕੁ ਮਹੀਨੇ ਉੱਚੇ।
ਇਹ ਕੱਟੀ ਟੀਕੇ ਦੀ ਕੱਟੀ ਆ।
ਕੱਟੀ ਪੂਰੀ ਪੁਲੀ ਗਲੀ ਹੈ ਨਾ, ਗੋਲ ਹੋਈ ਪਈ ਹੈ।
ਹਾਂਜੀ, ਦੁੱਧ ਬੜਾ ਛੱਡਿਆ ਕੱਟੀ ਨੂੰ ਤੇ।
ਲਓ ਦੋਸਤੋ, ਪੂਰੀ ਜਮੀ ਪਲੀ ਕੱਟੀ, ਕੱਟੀ ਵੇਖੋ ਬਹੁਤ ਸੋਹਣੀ ਹੈ, ਠੀਕ ਹੈ ਜੀ।
ਹਾਂਜੀ, ਇਹ ਇਰਾਦਾ ਨਹੀਂ ਸਾਡਾ ਵੇਚਣ ਦਾ, ਇਹ ਹੁਣ ਕੱਲੀ ਦਾ ਕਰਕੇ ਨਾ ਇਰਾਦਾ ਬਣ ਗਿਆ ਵੇਚਣ ਦਾ, ਇੱਕ ਲੋੜ ਹੀ ਪੈਸਿਆਂ ਦੀ ਥੋੜੀ ਕੁ।
ਬਾਕੀ ਹੈ ਵੀ ਜ਼ਿਆਦਾਤਰ ਤੁਹਾਡਾ ਇਰਾਦਾ ਵੀ ਹੈ ਵੀ ਵਹਿੜਾਂ ਹੀ ਆ ਸਾਰੀਆਂ ਤੇ।
ਹਾਂਜੀ ਹਾਂਜੀ ਹਾਂਜੀ, ਨਹੀਂ ਤੇ ਕੱਟੀ ਦੇ ਸਗੋਂ ਆਪ ਅਸੀਂ ਟੀਕਾ ਭਰਾਇਆ ਕੱਟੀ ਦੇ ਸਾਹਮਣੇ ਹਰੀ ਜਾਣਾ ਹੈ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵੀਰ ਦੱਸ ਰਹੇ ਸੀ ਵੀ ਚੰਗਾ ਸੀਮਨ ਭਰਵਾਇਆ ਸੀਗਾ ਕੱਟੀ ਨੂੰ, ਆ ਝੋਟੀ ਮੈਂ ਇਹਨੂੰ।
ਹਾਂਜੀ, ਇੱਕ ਨਾ ਇਹਦੇ ਪਹਿਲੋਂ ਆਪਾਂ ਦੱਸ ਦਈਏ ਕੋਈ ਆਨਲਾਈਨ ਲੈਂਦਾ ਵਾ ਆ ਨਾ, ਇਹਦੇ ਉਦਾਂ ਹੋਇਆ ਵਾ ਕੁਛ, ਇਹ ਨਾ ਪਤਾ ਨਹੀਂ ਕੋਈ ਲੜ ਗਿਆ ਇਹ ਤੇ ਜਾਂ ਇੱਟੇ ਉੱਟੇ ਤੇ ਆ।
ਹਾਂ ਹਾਂ। ਅੱਛਾ ਜੀ। ਹੂੰ ਹੂੰ।
ਇਹ ਅਸੀਂ ਡਾਕਟਰ ਨੂੰ ਦਿਖਾ ਲਿਆ ਵਾ, ਕੋਈ ਦੂਜਾ ਮਾਰਾ ਪੀੜ ਪਾੜ ਨਹੀਂ ਮਨਾਉਂਦੀ, ਕੋਈ ਨਹੀਂ ਗੀ ਇਹਦਾ ਨਾ ਕੋਈ।
ਇੱਕ ਲੱਤ ਦੇ ਬਿਲਕੁਲ ਨਾਲ ਹਨਾ, ਜਿਵੇਂ ਪਾਣੀ ਭਰ ਜਾਂਦਾ ਕਈ ਥਾਂ ਦਾ ਥਾਵਾਂ ਤੇ,
ਹਾਂਜੀ, ਨਹੀਂ ਪਾਣੀ ਨਹੀਂ ਹੈਗਾ, ਡਾਕਟਰ ਨੇ ਵੇਖਿਆ ਸੂਈ ਸਾਈ ਮਾਰ ਕੇ।
ਪੀੜ ਪੂੜ ਨਹੀਂ ਮਨਾਉਂਦੀ ਹਨਾ।
ਹਾਂਜੀ, ਕੋਈ ਚੀਜ਼ ਨਹੀਂ ਗੀ ਤੇ ਡਰ ਡੁਰ ਨਹੀਂ ਕੋਈ ਇਹਦਾ ਨਾ, ਕੋਈ ਪੀੜ ਪਾੜ ਨਹੀਂ ਮਨਾਉਂਦੀ, ਕਿਉਂਕਿ ਕੋਈ ਆਨਲਾਈਨ ਵੀ ਮੰਗਾ ਲੈਂਦਾ ਤੇ ਫਿਰ ਅਗਲਾ ਆਂਦਾ ਵੀ ਲੈ ਦੱਸਿਆ ਨਹੀਂ ਸਾਨੂੰ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਨਹੀਂ ਇੱਥੇ ਆਣ ਕੇ ਬਾਅਦ ਚ ਕੋਈ ਇਤਰਾਜ਼ ਕਰੇ, ਚਲੋ ਪਹਿਲਾਂ ਦੱਸਣਾ ਜ਼ਰੂਰੀ ਆਪਾਂ ਨੂੰ।
ਹਾਂਜੀ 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 ਹਾਂਜੀ।
ਅੱਛਾ ਤੇ ਬਲਦੇਵ ਭਾਈ, ਇਹ ਸੂਆ ਕਿੰਨਵਾਂ, ਤੀਜਾ ਕਿ ਚੌਥਾ?
ਨਹੀਂ, ਤੀਜਾ ਸੂਆ ਸੂਈ ਆ, ਗਾੜੀ ਆਪਦਾ ਕੋਈ ਵੇਖ ਲੇ ਵੀ ਇਹ ਚੌਥਾ ਤੇ ਤੀਜਾ ਵਾ।
ਠੀਕ ਹੈ ਜੀ।
ਹਾਂਜੀ
ਅੱਛਾ, ਤੇ ਦਿਨ ਵੀ ਤੁਸੀਂ ਟਾਈਮ ਦੱਸਤਾ, ਦੋ ਕੁ ਮਹੀਨਿਆਂ ਦੀ ਸੂਈ ਆ।
ਹਾਂਜੀ, ਦੋਵਾਂ ਕੁ ਮਹੀਨਿਆਂ ਦੀ।
ਤੇ ਦੁੱਧ ਹੁਣ ਆਪਾਂ ਕਿੰਨਾ ਚਵਾ ਦਾਂਗੇ ਤੇ ਥੱਲੇੋਂ ਜੀ?
ਇਹਦੇ ਥੱਲੇ ਚੌਦਾਂ ਲੀਟਰ ਦੁੱਧ ਆਇਆ ਹਲੇ।
ਚੌਦਾਂ ਕਿਲੋ ਆ ਜੀ।
ਹਾਂਜੀ।
ਲਓ ਦੋਸਤੋ, ਚੌਦਾਂ ਕਿਲੋ ਦੁੱਧ ਹਾਜ਼ਰ ਆ ਵੀ, ਮਤਲਬ ਕਿ ਬਿਲਕੁਲ ਪੱਥਰ ਤੇ ਲੀਕ ਵਾਲਾ ਕੰਮ ਜਿਹੜਾ ਹੈ, ਕੰਡੇ ਵਾਲਾ ਹੀ ਆ।
ਹਾਂ, ਜਿਹੜਾ ਚੋ ਵਾਲਾ, ਹਾਂ, ਕੰਡਾ ਆਪਣੇ ਕੋਲ ਉਹਦੇ ਸਾਹਮਣੇ ਪਿਆ, ਜਿੱਦਾਂ ਮਰਜ਼ੀ ਆਣ ਕੇ ਕੋਈ ਚੋ ਕੇ ਮਿਣ ਕੇ ਦੋ ਟਾਈਮ।
ਲਓ ਦੋਸਤੋ, ਚੌਦਾਂ ਕਿਲੋ ਦੁੱਧ ਦੋ ਕੁ ਮਹੀਨੇ ਉੱਚੇ ਬੱਚੇ ਦੇ ਵਿੱਚ ਆ, ਮਗਰ ਕੱਟੀ ਆ, ਕੱਟੀ ਵੀ ਪੂਰੀ ਐਕਟਿਵ ਆ, ਪੂਰੀ ਨਿੱਗਰ।
ਹਾਂਜੀ, ਕੱਟੀ ਨਸਲ ਦੀ ਆ, ਕੱਟੀ ਦੁੱਧ ਹੀ ਜ਼ਿਆਦਾ ਪਿਆ, ਸਾਂਭੀ ਜ਼ਿਆਦੀ ਕਰਕੇ ਕੱਟੀ ਵੱਡੀ ਜਾਪਦੀ ਆ, ਨਹੀਂ ਤੇ ਕੱਟੀ ਦੇ ਜੇ ਕਿਸੇ ਨੇ ਕੱਟੀ ਛੱਡ ਕੇ ਜਾਣੀ ਹੋਊਗੀ ਤੇ ਆਪਾਂ ਉਹਦਾ ਕੋਈ ਦੋ ਚਾਰ ਹਜ਼ਾਰ ਘਟਾ ਲਾਂਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ, ਕੱਟੀ ਤੇ ਬਹੁਤ ਚੀਜ਼ ਆ।
ਲਓ ਦੋਸਤੋ, ਦੱਸੇ ਲਾਸਟ ਵਿੱਚ ਰੇਟ ਜਿਹੜਾ ਤੁਹਾਨੂੰ ਦੱਸਿਆ ਜਾਊਗਾ ਉਹਦੇ ਵਿੱਚੋਂ ਕੋਈ ਦੋ ਚਾਰ ਹਜ਼ਾਰ ਕੋਈ ਮਾਈਨਸ ਹੋ ਸਕਦਾ ਜੇ ਕੋਈ ਵੀਰ ਕੱਟੀ ਛੱਡ ਕੇ ਜਾਣਾ ਚਾਹੁੰਦਾ।
ਹਾਂਜੀ ਹਾਂਜੀ
ਅਦਰਵਾਈਜ਼ ਜਿਹੜੀ ਕੱਟੀ ਨਾਲ ਆ ਬਿਲਕੁਲ ਉਹ ਲੈ ਕੇ ਜਾਓਗੇ ਤੇ ਜੋ ਰੇਟ ਤੁਹਾਨੂੰ ਦੱਸਿਆ ਜਾਊਗਾ ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ
ਇੱਕ ਰੰਗ ਵੀ ਮੈਨੂੰ ਲੱਗਦਾ ਬਿਲਕੁਲ ਬਲੈਕ, ਇੱਕ ਰੰਗ ਕਾਲੀ ਹੈ ਨਾ।
ਹਾਂਜੀ ਹਾਂਜੀ, ਇੱਕ ਰੰਗ ਕਾਲੀ ਮੱਝ, ਕੋਈ ਮਾਸਾ ਪੂਸ ਵੀ ਨਹੀਂ ਕਦੇ ਚਿੱਟੀ।
ਠੀਕ ਹੈ ਜੀ। ਤੇ ਵੀਰ ਬਲਦੇਵ ਇਹਨੂੰ ਖੋਲ ਕੇ ਖੋਲ ਕੇ ਲੈ ਆਈਏ ਬਾਹਰ ਹੀ ਤੋੜ ਕੇ ਦਿਖਾ ਦਈਏ।
ਹਾਂਜੀ,
ਠੀਕ ਹੈ ਜੀ। ਇੱਕ ਰੰਗ ਬਿਲਕੁਲ ਜਿਹੜੀ ਦੋਸਤੋ ਜੈਡ ਬਲੈਕ ਆਪਾਂ ਕਹਿ ਸਕਦੇ ਵੀ ਜੈਡ ਬਲੈਕ ਆ। ਸੋ ਚੌਦਾਂ ਕਿਲੋ ਦੀ ਮਾਲਕਣ, ਦੋ ਮਹੀਨੇ ਦਾ ਸੂਆ ਤੇ ਚੌਦਾਂ ਕਿਲੋ ਨੈਟ ਦੁੱਧ ਦੇ ਥੱਲੇ ਹੁਣ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਲੈਣਾ ਆਣ ਕੇ। ਠੀਕ ਹੈ ਜੀ। ਤੇ ਬਾਕੀ ਕੋਈ ਵੀਰ ਆਪਣੀ ਚੋ ਕੇ ਤਸੱਲੀ ਕਰ ਸਕਦਾ, ਕੋਈ ਇੱਕ ਕਹਿਣ ਵਾਲੀ ਗੱਲ ਨਹੀਂ ਹੈਗੀ ਵੀ ਚੌਦਾਂ ਕਿਲੋ ਕਹਿਤਾ ਵੀ ਤੇ ਥੱਲਿਓਂ ਦੁੱਧ ਨਾ ਨਿਕਲੇ। ਠੀਕ ਹੈ, ਚੌਦਾਂ ਕਿਲੋ ਆ ਤੇ ਕੋਈ ਵੀਰ ਆਪਣਾ ਕੰਡਾ ਕਰੇ, ਸਾਰਾ ਕੁਝ ਅਵੇਲੇਬਲ ਹੈਗਾ ਫਾਰਮ ਤੇ।
ਕਿਤੇ ਧਾਰ ਦਾ ਕੋਈ ਫਰਕ ਨਾ ਹੋਊਗਾ।
ਹਾਂਜੀ ਠੀਕ ਹੈ ਜੀ। ਇੱਕ ਬਹਿਣੀ ਵਾਲੀ ਸਾਈਡ ਹੈਗੀ ਹੈ ਨਾ ਜੀ।
ਸਾਈਡ ਮਾੜੀ ਜੀ ਮੈਂ ਬਲੂਮੀ ਜਿਹੀ ਹੈਗੀ ਆ, ਪਰ ਧਾਰ ਦਾ ਨਹੀਂ ਫਰਕ ਕੋਈ ਵੀ।
ਚੋਣ ਚਾਣ ਮਤਲਬ ਕਿ ਧਾਰਾਂ ਦਾ ਕੋਈ ਫਰਕ ਨਹੀਂ ਹੈਗਾ ਹੈ।
ਹਾਂਜੀ, ਚੋਣ 'ਚ ਨਹੀਂ ਫਰਕ ਕੋਈ ਹੋਊਗਾ।
ਅੱਛਾ ਬਈ ਬਲਦੇਵ ਭਾਈ, ਇਹ ਵੈਸੇ ਹੁਣ ਮਿਲਦੀ ਤਾਂ ਚਲੋ ਇਹ ਬੱਚੇ ਤੇ ਹੀ ਹੈ ਨਾ ਦੋਵੇਂ ਟਾਈਮ।
ਬੱਚਾ ਉੱਦਾਂ ਅਸੀਂ ਛੱਡਦੇ ਨਹੀਂ ਗੇ ਕੋਈ, ਬੱਚੇ ਤੇ ਵੀ ਚੋਲੇ ਭਾਵੇਂ ਨਾ ਚੋਲੇ, ਅਸੀਂ ਬੱਚਾ ਕੀ ਛੱਡਿਆ ਛੱਡਿਆ ਕੱਖ।
ਅੱਛਾ ਜੀ, ਮਤਲਬ ਕਿ ਹੈ ਮਿੱਠੀ ਆ ਵੈਸੇ, ਤੁਸੀਂ ਪਹਾੜੇ ਵੰਡੇ ਜਾਂ ਥਾਪੀ ਤੇ ਚੋਂਦੇ ਹੋਵੋਗੇ।
ਹਾਂਜੀ ਹਾਂਜੀ ਹਾਂਜੀ, ਪਹਾੜੇ ਤੇ ਜਿੱਦਾਂ ਮਰਜ਼ੀ ਇਹਨੂੰ ਮਾੜਾ ਪੱਠੇ ਪੁੱਠੇ ਇਦਾਂ ਹੀ ਵੱਜੀ ਨਹੀਂ ਚੋ ਲੈਣਾ ਇੱਥੇ ਹੀ।
ਲਓ ਜੀ।
ਹਾਂਜੀ
ਸੋ ਦੋਸਤੋ ਅੱਗੇ ਪਹਾੜੇ ਤੇ ਚਾਹੇ ਥਾਪੀ ਤੇ ਇਸੇ ਤਰ੍ਹਾਂ ਬਹਿ ਕੇ ਚਵਾਈ ਹੋ ਜਾਂਦੀ ਹੈ, ਬੱਚਾ ਘੱਟ ਹੀ ਛੱਡਦੇ ਆ।
ਹਾਂਜੀ ਹਾਂਜੀ
ਬਾਕੀ ਅੱਗੇ ਕੋਈ ਵੀਰ ਬੱਚੇ ਤੋਂ ਇਹ ਵੀ ਤੁਸੀਂ ਛੱਡ ਕੇ ਜਿਹੜਾ ਪਸਮਾ ਸਕਦੇ ਜੇ, ਚੋ ਸਕਦੇ ਜੀ। ਠੀਕ ਹੈ ਜੀ।
ਹਾਂਜੀ
ਤੇ ਇੱਕ ਬਹਿਣੀ ਵਾਲੇ ਪਾਸੇ ਥੋੜੀ ਦਰਮਿਆਨੀ ਇੱਕ ਸਾਈਡ ਰੱਖਦੀ, ਉਹ ਤੁਹਾਨੂੰ ਦੱਸ ਦਿੰਦੇ ਆ ਵਿੱਚ, ਪਰ ਧਾਰਾਂ ਦਾ ਚੋਣ ਦੇ ਵਿੱਚ ਕੋਈ ਫਰਕ ਨਹੀਂਗਾ, ਉਹ ਕਿਸੇ ਵੀਰ ਨੇ ਆਣ ਕੇ ਆਪਣੀ ਤਸੱਲੀ ਕਰ ਹੀ ਲੈਣੀ ਤੁਸੀਂ।
ਹਾਂਜੀ, ਵੱਡੀ ਮੱਝ ਆ, ਕੋਈ ਛੋਟੀ ਨਹੀਂ ਕੋਈ ਗਿਣੇ।
ਠੀਕ ਆ। ਸੋ ਕੱਦ ਵੱਡਾ, ਤੇ ਜੇਕਰ ਚੌਦਾਂ ਕਿਲੋ ਦੀ ਗੱਲ ਕਰ ਲਈਏ ਤੇ ਕੱਦ ਵੀ ਜਿਹੜਾ ਦੋਸਤੋ ਮੈਟਰ ਕਰਦਾ ਵੀ ਕੱਦ ਵੀ ਦੱਸਣਾ ਜ਼ਰੂਰੀ ਹੈ ਵੀ ਵੱਡੇ ਕੱਦ ਦੇ ਵਿੱਚ ਆ, ਸੋ ਚੌੜੇ ਪਿੱਠ ਪੁੱਠ ਦੇ ਵਿੱਚ।
ਹਾਂਜੀ, ਭਾਵੇਂ ਇਹਨੂੰ ਉਧਰ ਦੀ ਆਖ ਕੇ ਵੇਚ ਲਾ, ਕੋਈ ਗਾੜੀ ਵੇਚਣ ਵਾਲਾ ਵੀਰ ਖੜਦਾ, ਭਾਵੇਂ ਜਿੱਥੋਂ ਦੀ ਮਰਜ਼ੀ ਆ ਕੇ ਵੇਚ ਲਾ, ਪਰ ਅਸੀਂ ਤੇ ਸਾਡੀ ਘਰ ਦੀ ਆ, ਟੀਕਾ ਭਰਾਇਆ ਸੀ ਦੀ ਮਾਂ ਨੂੰ।
ਹਾਂ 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 ਠੀਕ ਹੈ ਜੀ, ਠੀਕ ਆ, ਠੀਕ ਹੈ ਜੀ।
ਹਾਂਜੀ,
ਆ ਤੋਰ ਲਈਏ ਵੀਰ ਬਲਦੇਵ ਸਿੰਘ।
ਪਹਿਲੋਂ ਮੱਝਾਂ ਹੁੰਦੀਆਂ ਆਪਣੇ ਕੋਲ।
ਠੀਕ ਹੈ ਜੀ। ਲਓ
ਆਨਲਾਈਨ ਵਪਾਰੀ ਹੋ ਗਿਆ।
ਠੀਕ ਆ। ਅੱਛਾ ਬਲਦੇਵ ਸਿੰਘ ਜੀ, ਇਹਦਾ ਫਿਰ ਮੁੱਲ ਕੀ ਕਰਤਾ ਜੇ?
ਮੁੱਲ ਤੇ ਇਹਦਾ ਨੱਬੇ ਆਨੇ ਅਸੀਂ ਕਰ ਲਈਏ, ਮਹਿੰਗਾਈ ਬੜੀ ਆ।
ਹਾਂ, ਮਹਿੰਗਾਈ ਤਾਂ ਬਿਲਕੁਲ ਹੈਗੀ ਹੈ ਜੀ।
ਹਾਂਜੀ,
ਆਪਾਂ ਲੈਣ ਦੇਣ ਵਾਲੀ ਗੱਲ ਕਰ ਦਈਏ, ਚਲੋ ਨੱਬੇ ਡਿਮਾਂਡ ਆ ਤੇ ਹਾਂ ਨਾ ਕਿੱਥੋਂ ਤੱਕ ਜਿਹੜੀ ਛੱਡਣ ਛਡਾਉਣ ਵਾਲੀ ਗੱਲ ਆ? ਪਚਾਸੀ ਤਰਾਸੀ ਦੀ ਹੁੰਦੀ ਹੈ ਕਿ ਹੋਰ ਵੀ ਕਰ ਦੋਗੇ ਮਾਨਤਾਨ
ਨਾ ਦੇ ਦਾਂਗੇ ਇੰਨੇ ਦੇ ਦਾਂਗੇ।
ਹੈ? ਲੈ, ਤੇ ਦੁੱਧ ਵੈਸੇ ਚੌਦਾਂ ਕਿਲੋ ਨੈਟ ਹਾਜ਼ਰ ਆ।
ਹਾਂਜੀ ਹਾਂਜੀ, ਚੌਦਾਂ।
ਲਓ ਦੋਸਤੋ ਦੁੱਧ ਚੌਦਾਂ ਕਿਲੋ ਆ, ਬਾਕੀ ਆਪਣੀ ਸਮਝ ਨਾਲ ਤੁਸੀਂ ਪੈਸੇ ਲਾ ਸਕਦੇ ਜੇ ਜਿਹੜੇ ਵੀਰ ਨੇ ਚੌਦਾਂ ਕਿਲੋ ਦੁੱਧ ਚੋਣਾ। ਬਾਕੀ ਆਓ ਆਪਣੀ ਇੱਥੇ ਨਰਕ ਪਰਖ ਕਰੋ, ਚੋਵੋ, ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ।
ਕੋਈ ਆਣ ਕੇ
ਤੇ ਹੋਰ ਕੋਈ ਅ, ਗੱਲਬਾਤ ਵੀਰ ਬਲਦੇਵ ਸਿੰਘ?
ਗਰੰਟੀ ਆਪਣੀ ਇਹ ਨਹੀਂ ਮੱਝ ਦੀ ਕੋਈ ਗਰੰਟੀ ਦੇਵਾਂਗੇ ਆਪਾਂ ਫੁੱਲ।
ਠੀਕ ਹੈ ਜੀ।
ਹਾਂਜੀ।
ਵੀ ਚੋਣ ਚਾਣ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਜੀ?
ਕਿਸੇ ਚੀਜ਼ ਦੀ ਕੋਈ ਥਣ ਦੀ ਕੋਈ ਕਿਸੇ ਚੀਜ਼ ਦੀ ਵੀ ਹੋਵੇ, ਆਪਾਂ ਪਹਿਲਾਂ ਉਹ ਗੁੰਮੀ ਜੀ ਆ ਤੇ ਆਪਾਂ ਪਹਿਲਾਂ ਦਿਖਾਤਾ।
ਆ ਬਿਲਕੁਲ ਜੀ, ਬਿਲਕੁਲ। ਚਲੋ ਜਿਹੜੀ ਚੀਜ਼ ਨਜ਼ਰ ਆਉਂਦੀ ਹੈ ਜੀ, ਬਾਅਦ ਵਿੱਚ ਕਈ ਵਾਰ ਇਤਰਾਜ਼ ਕਰਦੇ ਆ।
ਇਸੇ ਕਰਕੇ ਵੀ ਨਹੀਂ। ਹਾਂਜੀ, ਉਹਦਾ ਗੱਲ ਕੀ, ਕੋਈ ਆਨਲਾਈਨ ਸੌਦਾ ਕਰੇ ਆਪਣੇ ਨਾਲ ਤੇ ਮੁੜ ਕੇ ਆਣ ਕੇ ਆਖੇ ਵੀ ਆਹ ਗੱਲ, ਜਾਂ ਆਪਾਂ ਲੱਦ ਕੇ ਘੱਲ ਦਈਏ ਤੇ ਅਗਲਾ ਆਖੇ ਵੀ ਆਹ ਗੱਲ ਆ, ਤੇ ਉਹਦੇ 'ਚ ਫਿਰ ਆਪਾਂ ਨੂੰ ਤੁਹਾਡਾ ਵੀ ਰਿਕਾਰਡ, ਅਗਲੇ ਨੇ ਤੁਹਾਨੂੰ ਉਲਾਮਾ ਦੇਣਾ ਤੇ ਸਾਨੂੰ ਦੇਣਾ।
ਹਾਂ ਬਿਲਕੁਲ ਬਿਲਕੁਲ। ਆ ਬਿਲਕੁਲ ਜੀ।
ਇਹ ਤਾਂ ਆਪਾਂ ਵਪਾਰੀਆਂ ਵਾਲਾ ਤੇ ਹੈਗਾ ਨਹੀਂ ਕੰਮ ਵੀ ਇਹ ਝੂਠ ਝਾਠ ਮਾਰੀ ਚੱਲੋ ਤੇ।
ਹਾਂ ਚਲੋ ਜੀ,
ਜੋ ਕਰਨਾ ਸੱਚਾਈ ਬੋਲਣੀ ਆ, ਸੱਚਾਈ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਅੱਜ ਇਸ ਫਾਰਮ ਤੇ ਇਹ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ, ਦੋ ਵਹਿੜਾਂ ਤੇ ਇੱਕ ਮੱਝ, ਠੀਕ ਆ ਜੀ। ਪੂਰੀ ਡਿਟੇਲ ਤੁਹਾਨੂੰ ਮਿਲ ਚੁੱਕੀ ਆ। ਬਾਕੀ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚਲਾ ਦਿਆਂਗੇ। ਤੇ ਵੀਰ ਬਲਦੇਵ ਨੰਬਰ ਬੋਲ ਦਈਏ ਆਪਣੇ।
ਨੰਬਰ ਅਠਾਨਵੇਂ ਇੱਕ ਇਕਵੰਜਾ
ਹਾਂਜੀ
ਅਠਾਨਵੇਂ ਇਕਵੰਜਾ
ਅਠਾਨਵੇਂ ਇੱਕ ਇਕਵੰਜਾ ਜ਼ੀਰੋ ਇਕੱਤੀ ਉਣੰਜਾ
ਹਾਂਜੀ। ਅਠਾਨਵੇਂ ਇੱਕ ਸੌ ਇਕਵੰਜਾ ਜ਼ੀਰੋ ਇਕੱਤੀ ਉਣੰਜਾ,
ਜ਼ੀਰੋ ਇਕੱਤੀ ਉਣੰਜਾ। ਹਾਂਜੀ।
ਅਠਾਨਵੇਂ ਪੰਜ ਤਰਵੰਜਾ ਉਣਾਨਵੇਂ ਦੋ ਸੌ ਬਾਈ।
ਅਠਾਨਵੇਂ ਪੰਜ ਤਰਵੰਜਾ ਉਣਾਨਵੇਂ ਦੋ ਸੌ ਬਾਈ। ਲਓ ਵੀ ਦੋਸਤੋ, ਦੋਨੋਂ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪਸ਼ੂ ਕਿਸੇ ਵੀਰ ਨੇ ਆ ਕੇ ਦੇਖਣੇ ਆ ਤੇ ਨਰਕ ਪਰਖ ਕਰਨੀ ਆ ਤੇ ਪਿੰਡ ਦੁਗਲ ਵਾਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤਰਨਤਾਰਨ ਸਾਹਿਬ ਦੋਸਤੋ, ਤਹਿਸੀਲ ਜ਼ਿਲ੍ਹਾ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।